ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ। ਆਪਣੀ ਕਿਰਪਾ ਧਾਰ, ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ ਰੱਖ ਲੈ। ਸਤਿਗੁਰ ਸੁਖ ਵੇਖਾਲਿਆ,
ਸਤਿਗੁਰ ਸਤਿਗੁਰ ਸੁਖ ਵੇਖਾਲਿਆ। ਸੱਚਾ ਸੱਚਾ ਸ਼ਬਦ ਵਿਚਾਰ, ਸੱਚਾ ਸ਼ਬਦ ਵਿਚਾਰ।
ਸਤਿਗੁਰ ਸੁਖ ਵੇਖਾਲਿਆ, ਸਤਿਗੁਰ ਸੁਖ ਵੇਖਾਲਿਆ, ਸੱਚਾ ਸ਼ਬਦ ਵਿਚਾਰ, ਸੱਚਾ ਸ਼ਬਦ ਵਿਚਾਰ, ਸੱਚਾ ਸ਼ਬਦ ਵਿਚਾਰ। ਜਗਤ ਜਲੰਦਾ ਰੱਖ ਲੈ, ਜਗਤ ਜਲੰਦਾ।
ਬਾਬਾ ਬੱਬੂ ਜੀ, ਉਹਨਾਂ ਦੇ ਸਹਿਯੋਗੀ ਸਾਹਿਬਾਨ, ਸਾਰੀ ਸੰਗਤ ਦੇ ਨਾਲ ਰਲ ਕੇ ਜਿਹੜਾ ਲੈਂਟਰ ਦਾ ਜਿਹੜਾ ਉਹ ਦੂਸਰੀ ਮੰਜ਼ਿਲ ਦਾ ਲੈਂਟਰ ਪਾਉਣ ਦਾ ਸੇਵਾ ਕਾਰ ਸੇਵਾ ਜਿਹੜੀ ਅੱਜ ਕੀਤੀ ਗਈ ਆ। ਉਹਨਾਂ ਦੇ ਨਾਲ ਸਹਿਯੋਗੀ ਬਾਬਾ ਤਰਨਾ ਦਲ ਵਾਲੇ ਮੁਖੀ ਬਾਬਾ ਜੋਗਾ ਸਿੰਘ ਜੀ ਦੇ ਸਹਿਯੋਗੀ ਸਾਹਿਬ ਬਾਬਾ ਸੁੱਖਾ ਸਿੰਘ ਜੀ, ਇਸੇ ਤਰ੍ਹਾਂ ਹੀ ਅਨੰਦਪੁਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਖ ਜਿਹਨਾਂ ਨੇ ਲੰਗਰ ਦੀ ਸੇਵਾ ਚੱਲ ਰਹੀ ਆ, ਉਹਨਾਂ ਦੇ ਨੰਬਰਦਾਰ ਸਾਹਿਬ ਸਾਡੇ ਸੁਧਾਰ ਤੋਂ, ਉਹਨਾਂ ਦੇ ਸਾਥੀ ਸਾਹਿਬਾਨ ਜਿਹੜੇ ਰਲ ਕੇ ਅੱਜ ਇਹਨਾਂ ਸੇਵਾਵਾਂ 'ਚ ਬਹੁਤ ਵੱਡਾ ਯੋਗਦਾਨ ਪਾਇਆ। ਉੱਥੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਪ੍ਰਬੰਧਕੀ ਜਿਹੜੇ ਐਸਸੀ ਸਾਹਿਬ ਨੇ, ਉਹ ਵੀ ਆਏ ਨੇ, ਸਾਡੇ ਮੈਨੇਜਰ ਸਾਹਿਬ ਸਰਦਾਰ ਮੱਲੇਵਾਲ ਸਾਹਿਬ ਅਤੇ ਸਮੂਹ ਸਟਾਫ ਨੇ ਸਹਿਯੋਗ ਦੇ ਨਾਲ ਜਿਹੜਾ ਲੈਂਟਰ ਦੀ ਪਾਉਣ ਦੀ ਰਮਤਾ ਕੀਤੀ ਹੈ। ਸੋ ਜਿੱਥੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ, ਵਾਹਿਗੁਰੂ ਕਿਰਪਾ ਕਰੇ, ਇਸ ਸਥਾਨ ਦੀ ਇਹ ਬਹੁਤ ਵੱਡਾ ਜਿੱਥੇ ਨਾਂ ਵੀ ਆ, ਉੱਥੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਆ ਰਿਹਾ, ਤੇ ਲੋੜ ਅਨੁਸਾਰ ਜਿਸ ਦਾ ਵੀ ਜਨਤਾ ਸੰਗਤ ਦੀ ਭਾਵੇਂ ਸਰਾਵਾਂ ਦੀ ਲੋੜ ਹੈ, ਪਾਰਕਿੰਗ ਦੀ ਲੋੜ ਆ, ਉਹ ਲੋੜ ਅਨੁਸਾਰ ਜਿਹੜੀਆਂ ਸੇਵਾਵਾਂ ਅੱਗੇ ਵੀ ਕੀਤੀਆਂ ਜਾ ਰਹੀਆਂ, ਗਾਂਹ ਵੀ ਲੋੜ ਅਨੁਸਾਰ ਜਿਹੜਾ ਇਸ ਕਾਰ ਸੇਵਾ ਜਿਹੜੀ ਅੱਗੇ ਵਧਦੀ ਜਾਊਗੀ। ਸੋ ਇਸ ਦਿਨ ਤੇ ਮੈਂ ਧੰਨਵਾਦ ਕਰਦਾ ਮਹਾਂਪੁਰਖਾਂ ਦਾ ਜਿਨ੍ਹਾਂ ਨੇ ਇਹ ਦੂਸਰੀ ਮੰਜ਼ਿਲ ਦਾ ਪਾਉਣ ਦਾ ਆਰੰਭਤਾ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।